Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਜ਼ਿਲ੍ਹਾ ਤਰਨਤਾਰਨ ਦੇ Punjab State Power Corporation Limited ਦਫ਼ਤਰ ਦੇ ਗੇਟ ਅੱਗੇ ਪਾਵਰ ਮੈਨੇਜਮੈਂਟ ਦੀ ਜ਼ਿਲ੍ਹਾ ਮੁਲਾਜ਼ਮ ਪ੍ਰਤੀ ਟਾਲਮਟੋਲ ਵਾਲੀ ਨੀਤੀ ਖਿਲਾਫ ਗੁਰਪ੍ਰੀਤ ਸਿੰਘ ਢਿੱਲੋਂ ਅਤੇ ਗੁਰਪ੍ਰੀਤ ਸਿੰਘ ਗੰਡੀਵਿੰਡ ਦੀ ਅਗਵਾਈ ਹੇਠ ਆਪਣੇ ਸਾਥੀਆਂ ਸਮੇਤ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਅਤੇ ਭਾਰੀ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਢਿੱਲੋਂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸੇਵਾ ਮੁਕਤ ਕਰਮਚਾਰੀਆਂ ਨੂੰ ਦੁਬਾਰਾ ਕੰਮ ਉੱਪਰ ਰੱਖ ਰਹੀ ਹੈ, ਜਦਕਿ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਕੇ ਰੱਖਿਆ ਜਾਵੇ ਅਤੇ ਬੇਰੁਜ਼ਗਾਰ ਨੌਜਵਾਨਾਂ ਦੀ ਭਰਤੀ ਕੀਤੀ ਜਾਵੇ ਅਤੇ ਸਾਡੀਆਂ ਹੱਕੀ ਮੰਗਾਂ ਨੂੰ ਰੈਗੂਲਰ ਕੀਤਾ ਜਾਵੇ। ਅਖੀਰ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਮੁਲਾਜ਼ਮ ਡਿਊਟੀ ਦੌਰਾਨ ਹਾਦਸੇ ਵਿੱਚ ਮਾਰੇ ਜਾਂਦੇ ਹਨ, ਉਸ ਤੋਂ ਸਭ ਤੋਂ ਪਹਿਲਾਂ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਅਤੇ ਉਹਨਾਂ ਦੇ ਨਾਲ ਨਾਲ ਉਸ ਨੂੰ 1 ਕਰੋੜ ਰੁਪਏ ਦੀ ਮਾਲੀ ਸਹਾਇਤਾ ਦਿੱਤੀ ਜਾਵੇ। ਇਸ ਵਕਤ ਸਭ ਤੋਂ ਜ਼ਿਆਦਾ ਬਿਜਲੀ ਕਰਮਚਾਰੀਆਂ ਦੀ ਘਾਟ ਪਾਈ ਜਾ ਰਹੀ ਹੈ। ਸਾਡੇ ਬਿਜਲੀ ਕਾਮੇ 24-24 ਘੰਟੇ ਡਿਊਟੀ ਦੇ ਰਹੇ ਹਨ। ਤੁਰੰਤ ਹੀ ਬਿਜਲੀ ਮੰਤਰੀ ਇਸ ਪਾਸੇ ਵਿਸ਼ੇਸ਼ ਤੌਰ ਤੇ ਧਿਆਨ ਦੇਣ ਅਤੇ ਨਵੀਆਂ ਭਰਤੀਆਂ ਕਰਨ ਦਾ ਐਲਾਨ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਨੇ ਆਉਂਦੇ ਦਿਨਾਂ ਤੱਕ ਸਾਡੀਆਂ ਹੱਕੀ ਮੰਗਾਂ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਇਸੇ ਤਰ੍ਹਾਂ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਰਹਿਣਗੇ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪਾਵਰ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ। ਸਰਕਾਰੀ ਮੁਲਾਜ਼ਮ ਰੱਖਣ ਵਾਲੀ ਸਰਕਾਰ ਮੁਰਦਾਬਾਦ। ਸੇਵਾ ਮੁਕਤ ਕਰਮਚਾਰੀ ਭਰਤੀ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਾਵਰ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਾਬੂ ਜੀ।
ਐਡਵੋਕੇਟ ਜਨਰਲ, ਨਾਲ ਚੀਫ ਸੈਕਟਰੀ, ਨਾਲ ਬਿਜਲੀ
ਅੱਜ ਅਸੀਂ ਮੈਨੇਜਮੈਂਟ ਦੇ ਖਿਲਾਫ ਜਿਹੜੇ ਸਾਡੇ ਰਿਟਾਇਰ ਹੋਏ ਸਾਥੀ ਆ, ਉਹਨਾਂ ਨੂੰ ਦੁਬਾਰਾ ਡਿਊਟੀਆਂ ਤੇ ਲੈਣ ਵਾਸਤੇ ਜਿਹੜਾ ਉਹਨਾਂ ਨੇ ਲੈਟਰ ਕੱਢੀ ਆ, ਉਹਦੇ ਸਬੰਧ 'ਚ ਮੈਨੇਜਮੈਂਟ ਦੇ ਖਿਲਾਫ ਜਿਹੜਾ ਵਾ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਆ, ਰੋਸ ਰੈਲੀਆਂ ਕਰਦੇ ਪਏ ਆ। ਇਸ ਕਰਕੇ ਵੀ ਇਹ ਜਿਹੜਾ ਵਾ ਨਵੀਂ ਭਰਤੀ ਕਰਨੀ ਚਾਹੀਦੀ ਆ, ਕਿਉਂਕਿ ਸਟਾਫ ਸਾਡਾ ਜਿਹੜਾ ਵਾ ਜੇ ਟੋਟਲ ਵੇਖੀਏ, ਨਵੇਂ ਮੁੰਡੇ ਪ੍ਰੋਬੇਸ਼ਨ ਪਾ ਕੇ 3 ਸਾਲ ਪੂਰੇ ਹੋਏ ਆ। ਜੇ ਅੱਜ ਭਰਤੀ ਕਰਦੇ ਆ, 3 ਸਾਲ ਅਸੀਂ ਉਹਨਾਂ ਨੂੰ ਲਾਈਨਾਂ ਤੇ ਨਹੀਂ ਚੜ੍ਹਾ ਸਕਦੇ, ਕੰਮ ਨਹੀਂ ਕਰਾ ਸਕਦੇ। ਇਹ ਜਿਹੜੀ ਆ ਰੈਗੂਲਰ ਸਟਾਫ, ਇਹ ਬਹੁਤ 2-3 ਸਾਲ ਤੱਕ ਘਟ ਜਾਣਾ ਤੇ ਉਹ ਅਸੀਂ ਕਹਿੰਦੇ ਆ ਵੀ ਪੁਰਾਣੇ ਮੁਲਾਜ਼ਮਾਂ ਦੀ ਜਗ੍ਹਾ ਤੇ ਨਵੀਂ ਭਰਤੀ ਕੀਤੀ ਜਾਵੇ ਔਰ ਬਣਦੀ ਕੈਟਾਗਰੀ ਅਨੁਸਾਰ ਜਿਸ ਤਰ੍ਹਾਂ ਉਹਨਾਂ ਨੇ ਆਈਟੀਆਈ ਕੀਤੀ, ਉਹਨਾਂ ਨੂੰ ਸਿੱਧਾ ਲਾਈਨਮੈਨ ਭਰਤੀ ਕੀਤਾ ਜਾਵੇ। ਇਹ ਅਸੀਂ ਮੰਗ ਕਰਦੇ ਹਾਂ। ਫਿਰ ਪੇ ਬੈਂਡ ਆ ਉਸੀ ਦਾ, ਉਹਦੇ ਵਿੱਚ ਬਹੁਤ ਵੱਡੀ ਖਰੋਧ ਵਾ। ਉਹ ਪੇ ਬੈਂਡ ਅਸੀਂ ਕਹਿੰਦੇ ਆ ਜਲਦ ਤੋਂ ਜਲਦ ਜਿਹੜਾ ਉਹ ਦਿੱਤਾ ਜਾਵੇ ਔਰ ਤਰੱਕੀਆਂ ਜਿਹੜੀਆਂ ਆਰਟੀਐਮ ਦੀਆਂ ਜਾਂ ਹੋਰ ਇਲਮ ਤੋਂ ਲਾਈਨਮੈਨ, ਹੋਰ ਸਾਰੀਆਂ ਸਮੂਹ ਕੈਟਾਗਰੀਆਂ ਦੀਆਂ ਜਲਦੀ ਤੋਂ ਜਲਦੀਆਂ ਕੀਤੀਆਂ ਜਾਣ।
ਕਿੰਨੇ ਕੁ ਮੁਲਾਜ਼ਮ ਘਾਟ ਪਾਈ ਜਾ ਰਹੀ?
ਸਾਡੇ ਹੁਣ ਸਰਕਲ ਦੇ ਵਿੱਚ ਵੇਖੋ 23% ਮੁਲਾਜ਼ਮ ਆ ਟੋਟਲ, ਤੇ ਜੇ ਵਿੱਚੋਂ ਪ੍ਰੋਬੇਸ਼ਨ ਪੀਰੀਅਡ ਵਾਲੇ ਗਿਣ ਲਈਏ ਕੱਢ ਕੇ 13-14% ਮੁਲਾਜ਼ਮ ਰਹਿ ਜਾਂਦੇ ਆ, ਜਿਹੜਾ ਅਸੀਂ ਸਾਰਾ ਹੀ ਸਿਸਟਮ ਨੂੰ ਜਿਹੜਾ ਸੰਭਾਲ ਰਹੇ ਆ।
ਜਿਸ ਤਰ੍ਹਾਂ ਗਰਮੀ ਦੇ ਸੀਜ਼ਨ ਦੌਰਾਨ ਦਾ ਝੋਨਾ ਸੀਜ਼ਨ ਚੱਲ ਰਿਹਾ, ਮੁਸ਼ਕਲਾਂ ਨਹੀਂ ਆਈਆਂ?
ਬਹੁਤ ਜ਼ਿਆਦੀਆਂ ਮੁਸ਼ਕਲਾਂ ਆ ਰਹੀਆਂ। ਅਸੀਂ 24-24 ਘੰਟੇ ਸਾਡੇ ਜੇਈ ਔਰ ਟੈਕਨੀਕਲ ਸਟਾਫ ਕੰਮ ਕਰਕੇ ਕੋਈ ਹਫ਼ਤਾਵਾਰੀ ਰੈਸਟ ਕੀਤੇ ਬਿਨਾਂ ਕੰਮ ਕਰ ਰਹੇ ਹਾਂ, ਪਰ ਇਹ ਕਿੰਨਾ ਕੁ ਚਿਰ ਕਰਾਂਗੇ? ਅਸੀਂ ਸਰਕਾਰ ਕੋਲ ਮੰਗ ਕਰਦੇ ਸਾਡੇ ਸਬਰ ਬੰਨ੍ਹ ਨਾ ਤੋੜਿਆ ਜਾਵੇ, ਨਹੀਂ ਤੇ ਜਿਹੜਾ ਬਹੁਤ ਵੱਡਾ ਸੰਘਰਸ਼ ਵਿੱਢਿਆ ਜਾਊਗਾ।
ਏਕਤਾ ਮੰਚ ਦਾ ਕਨਵੀਨਰ ਆ। ਅੱਜ ਦਾ ਜਿਹੜਾ ਸਾਡਾ ਰੋਸ ਪ੍ਰੋਟੈਸਟ ਆ, ਇਹ PSEB joint forum ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੀ ਤਰਫੋਂ ਜਿਹੜਾ ਅਸੀਂ ਕਰ ਰਹੇ ਹਾਂ ਪ੍ਰਦਰਸ਼ਨ। ਕਰ ਕਿਉਂ ਰਹੇ ਹਾਂ? ਇਸ ਕਰਕੇ ਕਿ ਸਾਡੇ ਬਹੁਤ ਸਾਰੇ ਮਸਲੇ ਆ ਜਿਹੜੇ ਪਾਵਰ ਦੀ ਮੈਨੇਜਮੈਂਟ ਜਿਹੜਾ ਪਹਿਲਾਂ ਸਾਡੇ ਨਾਲ ਟੇਬਲ ਤੇ ਬੈਠਦੀ ਨਹੀਂ, ਸਾਨੂੰ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ, ਹੜਤਾਲਾਂ ਤੱਕ ਕਰਨੀਆਂ ਪੈਂਦੀਆਂ, ਫਿਰ ਕਿਤੇ ਟੇਬਲ ਤੇ ਬੈਠਦੀ ਆ। ਫਿਰ ਉੱਥੇ ਕੁਝ ਮਸਲਿਆਂ ਤੇ ਸਹਿਮਤੀਆਂ ਬਣਦੀਆਂ, ਫਿਰ ਉਹ ਸਹਿਮਤੀਆਂ ਨੂੰ ਲਾਗੂ ਕਰਾਉਣ ਲਈ ਸਾਨੂੰ ਮੁੜ ਜਿਹੜਾ ਸੜਕਾਂ ਤੇ ਆਉਣਾ ਪੈਂਦਾ। ਹੁਣ ਜਿਹੜੀ ਤਾਜ਼ਾ ਸਥਿਤੀ ਇਹ ਆ ਕਿ ਸਾਡੀ ਮੈਨੇਜਮੈਂਟ ਨੇ ਸਾਡੇ ਨਾਲ 5 ਜੁਲਾਈ ਨੂੰ ਮੀਟਿੰਗ ਕੀਤੀ ਆ, ਅੱਜ 29 ਜੁਲਾਈ ਆ, ਸਾਨੂੰ ਮੀਟਿੰਗ ਦੇ ਮਿੰਟਸ ਤੱਕ ਨਹੀਂ ਦਿੱਤੇ। ਮੰਗਾਂ ਮੰਨਣੀਆਂ ਤੇ ਬੜੀ ਦੂਰ ਦੀ ਗੱਲ ਆ। ਮਿੰਟਸ ਆਉਂਦੇ ਆ, ਹਫ਼ਤੇ ਬਾਅਦ ਆਉਣੇ ਚਾਹੀਦੇ ਆ ਵੀ ਇਹਨਾਂ ਇਹਨਾਂ ਮਸਲਿਆਂ ਤੇ ਤੁਹਾਡੀਆਂ ਸਹਿਮਤੀਆਂ ਬਣੀਆਂ, ਇਹਨਾਂ ਦਾ ਅਸੀਂ ਆਹ ਨਿਪਟਾਰਾ ਕਰ ਦਿਆਂਗੇ। ਉਸ ਤੋਂ ਅੱਗੇ ਚੱਲ ਕੇ ਸਾਡੇ ਕਰਮਚਾਰੀ ਐਸ ਗਰਮੀ ਦੇ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਮੌਤਾਂ ਹੋਈਆਂ। ਸਾਰੇ ਪੰਜਾਬ ਦੇ ਵਿੱਚ ਦਰਜਨਾਂ ਸਾਡੇ ਮੁਲਾਜ਼ਮ ਲਾਈਨਾਂ ਤੇ ਕੰਮ ਕਰਦੇ ਆਪਣੀਆਂ ਜਾਨਾਂ ਦੇ ਗਏ ਆ। ਸਾਡੀ ਮੰਗ ਸੀ ਵੀ ਉਹਨਾਂ ਨੂੰ ਜਿਹੜਾ ਲਾਈਨ ਤੇ ਕੰਮ ਕਰਦਿਆਂ ਆਪਣਾ ਬਲੀਦਾਨ ਦਿੰਦਾ, ਉਹ ਸਾਡੇ ਲਈ ਸ਼ਹੀਦ ਆ, ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਔਰ ਸੁਰੱਖਿਆ ਫੋਰਸਾਂ ਦੇ ਜਵਾਨਾਂ ਦੀ ਤਰਜ਼ ਤੇ 1 ਕਰੋੜ ਰੁਪਈਏ ਦੀ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਇਹਦੇ